ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਠਾਕ ਜੀ? ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਜੀ, ਆਪਾਂ ਕਬੂਤਰਾਂ ਦੀਆਂ ਬਿਮਾਰੀਆਂ ਬਾਰੇ ਜਾਂ ਕਬੂਤਰਾਂ ਦੇ ਸਮਾਨ ਬਾਰੇ ਵੀਡੀਓ ਪਾਉਂਦੇ ਹੀ ਰਹਿੰਦੇ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਜੀ ਜਿਹੜਾ ਚੈਨਲ ਆ ਜੀ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ ਜੀ। ਬਹੁਤ ਬੰਦਿਆਂ ਦਾ ਫਾਇਦਾ ਹੋਣ ਵਾਲਾ ਇਹ ਵੀਡੀਓ ਦੇਖ ਕੇ। ਤੇ ਵੀਡੀਓ ਲੈ ਕੇ ਆਏ ਆ ਬਾਈ ਜੀ, ਹੁਣ ਵਾਇਰਲ ਚੱਲ ਰਿਹਾ ਇੱਕ ਕਬੂਤਰਾਂ ਦੇ ਵਿੱਚ ਵਾਇਰਸ ਜਿਹਾ ਚੱਲ ਰਿਹਾ ਵੀ ਕਬੂਤਰ ਬਾਈ ਜੀ ਚੰਗੇ ਭਲੇ ਬੈਠੇ ਬੈਠੇ ਸੁੱਕ ਜਾਂਦੇ ਆ ਤੇ ਹੱਡੀਆਂ ਕੱਢ ਜਾਂਦੇ ਆ ਤੇ ਕਬੂਤਰ ਗਲਸਣ ਲੱਗ ਜਾਂਦੇ ਆ, ਠੀਕ ਆ ਜੀ। ਇਹ ਬਾਈ ਜੀ ਵਾਇਰਸ ਬਹੁਤ ਜ਼ਿਆਦਾ ਚੱਲ ਰਿਹਾ, ਆਪਣੇ ਕੋਲੇ ਬਹੁਤ ਬੰਦੇ ਆ ਰਹੇ ਆ ਵੀ ਇਹਦਾ ਦਵਾਈ ਬਾਰੇ ਵੀਡੀਓ ਪਾਓ ਜਾਂ ਦਵਾਈ ਦਿਓ ਸਾਨੂੰ, ਠੀਕ ਹੈ ਜੀ। ਇਹ ਦਵਾਈ ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਤੇ ਧਿਆਨ ਨਾਲ ਜ਼ਰੂਰ ਸੁਣਿਓ ਤੇ ਜਿਵੇਂ ਵਰਤਣੀ ਆ ਉਹ ਵੀ ਸੁਣਿਓ, ਬਾਕੀ ਨਹੀਂ ਪਤਾ ਲੱਗੂ ਸਾਨੂੰ ਫੋਨ ਲਾ ਲਿਓ। ਤੇ ਠੀਕ ਹੈ ਜੀ, ਸਭ ਤੋਂ ਪਹਿਲਾਂ ਜੀ RBC pet liquid ਆਉਂਦਾ ਬਾਈ ਜੀ, ਇਹ RBC pet, ਠੀਕ ਹੈ ਜੀ। ਇਹ ਬਾਈ ਜੀ 1 ਲੀਟਰ ਪਾਣੀ ਦੇ ਵਿੱਚ ਤੁਸੀਂ 5 ml ਪਾਉਣਾ, ਠੀਕ ਹੈ ਜੀ। 1 ਲੀਟਰ ਪਾਣੀ ਲੈਣਾ ਜੀ ਤੇ 5 ml ਇਹ ਦਵਾਈ ਪਾਉਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਰਿਕਵਰੀ ਕੈਪਸੂਲ ਹੈ ਜਿਹੜਾ ਆਪਣਾ ਬਾਹਰਲਾ ਰਿਕਵਰੀ ਕੈਪਸੂਲ ਕਹਿ ਦਿੰਦੇ ਆਪਾਂ। ਇਹ ਰਿਕਵਰੀ ਕੈਪਸੂਲ ਬਾਈ ਜੀ 1 ਲੀਟਰ ਪਾਣੀ ਦੇ ਵਿੱਚ 2 ਕੈਪਸੂਲ ਪਾਉਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਦਵਾਈ ਆ, ਤੁਹਾਨੂੰ ਪਤਾ ਹੀ ਹੈ ਜੀ, ਜਿਗਟੈਕ ਤੇ ਚੈਂਪੀਅਨ, ਠੀਕ ਆ। ਕਬੂਤਰਾਂ ਲਈ ਇਹ ਮੰਨ ਕੇ ਚੱਲੋ ਇੱਕ ਵਰਦਾਨ ਆ, ਇਹ ਦੋਨੇ ਦਵਾਈ ਆ। ਜਿਹੜੀ ਜਿਗਟੈਕ ਵਾਰਡ ਆ ਜੀ, ਜਿਗਟੈਕ ਵਾਰਡ ਤੁਸੀਂ ਪਾਉਣੀ ਆ ਜੀ 1 ਲੀਟਰ ਪਾਣੀ ਦੇ ਵਿੱਚ ਇੱਕ ਢੱਕਣ ਜਿਹੜਾ ਇਹਦਾ ਉੱਪਰਲਾ, ਠੀਕ ਹੈ ਜੀ। ਤੇ ਚੈਂਪੀਅਨ ਆ ਜਿਹੜੀ ਬਾਈ ਜੀ, ਚੈਂਪੀਅਨ ਪਾਉਣੀ ਆ ਜੀ, ਇਹ ਵੀ 1 ਲੀਟਰ ਪਾਣੀ ਦੇ ਵਿੱਚ ਇੱਕ ਢੱਕਣ ਉੱਪਰਲਾ, ਠੀਕ ਹੈ। ਇਹ ਚਾਰੇ ਦਵਾਈਆਂ ਨੇ ਬਾਈ ਜੀ, ਚਾਰੇ ਦਵਾਈਆਂ ਤੁਸੀਂ ਇੱਕ ਹਫ਼ਤੇ ਦਾ ਕੋਰਸ ਆ, ਠੀਕ ਆ। ਸਵੇਰੇ ਤੁਸੀਂ ਯਾਨੀ ਜੇ ਹੱਥ ਨਾਲ ਦੇ ਸਕਦੇ ਹੋ ਕਬੂਤਰਾਂ ਨੂੰ 10-10 ml ਪਾਣੀ ਤਾਂ ਸਭ ਤੋਂ ਬੈਸਟ ਆ, ਨਹੀਂ 1 ਲੀਟਰ ਪਾਣੀ ਦੇ ਵਿੱਚ ਚਾਰੇ ਦਵਾਈਆਂ, RBC 5 ml, recovery capsule 2 ਖੋਲ੍ਹ ਕੇ ਪਾਉਣੇ ਆ, ਜਿਗਟੈਕ ਤੇ ਚੈਂਪੀਅਨ ਦਾ ਇੱਕ ਇੱਕ ਢੱਕਣ। ਇੱਕ ਹਫ਼ਤਾ ਬਾਈ ਜੀ ਪਾ ਲਓ, ਤੁਹਾਡੇ ਕਬੂਤਰ ਨਾ ਗਲਸਣਗੇ ਤੇ ਨਾਲੇ ਵਜਨ ਕਰਨ ਲੱਗ ਜਾਣਗੇ। ਤੇ ਦੂਜੀ ਗੱਲ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਦੇਸੀ ਦਵਾਈਆਂ ਨੇ। ਕਬੂਤਰ ਦੀ ਉਡਾਰ ਵੀ ਵਧਾਉਣਗੇ, ਕਬੂਤਰ ਥੱਲੇ ਜਿਹੜੇ ਨੀਲੇ ਜਾਂ ਕਾਲੇ ਹੁੰਦੇ ਆ ਉਹ ਵੀ ਸਹੀ ਕਰਦੇ ਆ, ਠੀਕ ਆ ਜੀ। ਜਿਨ੍ਹਾਂ ਦੇ ਕਬੂਤਰਾਂ ਦੇ ਵਿੱਚ ਖੂਨ ਦੀ ਕਮੀ ਆ, ਖੂਨ ਦੀ ਕਮੀ ਵੀ ਪੂਰੀ ਕਰਦੇ ਆ, ਠੀਕ ਆ ਜੀ। ਤੇ ਇਹ ਵੀਡੀਓ ਆਪਾਂ ਇਸ ਕਰਕੇ ਪਾਈ ਆ, ਬਾਹਲੇ ਵੀਰਾਂ ਦੇ ਕਬੂਤਰ ਸੁੱਕ ਰਹੇ ਸੀ, ਤਾਂ ਕਿ ਆਪਾਂ ਨੂੰ ਇਹ ਆ ਵੀ ਚਲੋ ਹਰ ਇੱਕ ਵੀਰ ਦੇ ਜਾਨਵਰ ਤੰਦਰੁਸਤ ਰਹਿਣ, ਸਾਲ ਹੋ ਗਿਆ ਮਿਹਨਤ ਕਰਦੇ ਨੂੰ ਬੰਦਿਆਂ ਨੂੰ, ਠੀਕ ਆ ਨਾ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਗੱਲ ਹੋਰ, ਜੇ ਕਿਸੇ ਵੀਰ ਭਰਾ ਨੂੰ ਇਹ ਚਾਰੇ ਦਵਾਈਆਂ ਨਹੀਂ ਮਿਲਦੀ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। 8109530113 ਇਹ ਨੰਬਰ ਆ ਬਾਈ ਜੀ ਮੇਰਾ।
ਤੇ ਆਪਾਂ ਹੋਮ ਡਿਲੀਵਰੀ ਵੀ ਕਰਦੇ ਹਾਂ, ਠੀਕ ਆ। ਤੁਸੀਂ ਸਾਨੂੰ ਆਪਣਾ ਐਡਰੈਸ ਸੈਂਡ ਕਰੋ ਤੇ ਅਸੀਂ ਤੁਹਾਨੂੰ ਘਰੇ ਪਹੁੰਚ ਕਰਦੇ ਹਾਂ ਦਵਾਈ ਦੀ, ਠੀਕ ਆ ਜੀ। ਤੇ ਬਾਕੀ ਹੋਰ ਕੋਈ ਜਾਣਕਾਰੀ ਲੈਣ ਲਈ ਮੇਰਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਤੁਸੀਂ ਫੋਨ ਕਰ ਸਕਦੇ ਹੋ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ। ਮੇਰਾ ਭਰਾ ਨਾ ਉਦੋਂ ਬਾਅਦ ਨਾ ਕਰਿਆ ਕਰੋ, ਫਿਰ ਘਰੇ ਵੀ ਬਾਈ ਟਾਈਮ ਦੇਣਾ ਹੁੰਦਾ ਸਾਰਾ, ਠੀਕ ਆ ਨਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਤੋਂ ਅੱਗੇ ਵੀਡੀਓ ਕਿਸ ਵਿਸ਼ੇ ਤੇ ਬਣਾਈਏ ਬਾਈ, ਉਹ ਵੀ ਜ਼ਰੂਰ ਦੱਸਿਓ ਸਾਨੂੰ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।